ਤਿਆਰ ਕੀਤਾ ਸੀ ਤੇ
ਆ ਦੇਖੋ, ਵਸਨੀਕ ਵੀ ਹੈਗਾ, ਵੋਟਰ ਵੀ ਹੈਗਾ। ਸੋ ਇਹ ਤਾਂ ਦੇ ਜਿਹੜੇ ਵਿਰੋਧੀ ਨੇ, ਇਹਨਾਂ ਨੇ ਤਾਂ ਪ੍ਰਚਾਰ ਕਰਨਾ ਹੀ ਹੈ ਕਿਉਂਕਿ ਬਖਲਾਵਟ ਚ ਨੇ। ਸੋ ਮੈਨੂੰ ਖੁਸ਼ੀ ਹੋਈ ਹੈ ਕਿ ਅੱਜ ਮੈਂ ਆਪਦੀ ਵੋਟ ਪਾ ਕੇ ਆਇਆ ਆਪਦੇ ਆਪਦੇ ਪਿੰਡ ਪਥਰਾਲੇ ਦੇ ਵਿੱਚ ਸਮੁੱਚੇ ਪਰਿਵਾਰ ਦੇ ਨਾਲ। ਸੋ ਗੁਰੂ ਮਹਾਰਾਜ ਕਿਰਪਾ ਕਰੂਗੀ ਤੇ ਗੁਰੂ ਅਹ ਗੁਰੂ ਮਹਾਰਾਜ ਕਿਰਪਾ ਕਰਨਗੇ ਕਿ ਅੱਜ ਸਾਨੂੰ ਵੱਡੀ ਗਿਣਤੀ ਵਿੱਚ ਵੋਟਾਂ ਪੈ ਕੇ ਸਾਨੂੰ ਕਾਮਯਾਬੀ ਮਿਲੂਗੀ ਤੇ ਲੋਕਾਂ ਦਾ ਬਹੁਤ ਪਿਆਰ ਮਿਲਿਆ, ਬਹੁਤ ਪਿਆਰ ਮਿਲਿਆ, ਬੜਾ ਲੋਕਾਂ ਨੇ ਸਾਥ ਦਿੱਤਾ ਹੈ ਤੇ ਮੈਨੂੰ ਉਮੀਦ ਹੈ ਕਿ ਅਸੀਂ ਇਹ ਸੀਟ ਚਾਰ ਤਰੀਕ ਨੂੰ ਜਦੋਂ ਨਤੀਜਾ ਆਊਗਾ, ਅਸੀਂ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾਵਾਂਗੇ।
ਸਰ।
ਮੈਨੂੰ ਇਹੀ ਲੱਗ ਰਿਹਾ, ਜਿਹੜਾ ਵੋਟਰ ਨਿਕਲ ਕੇ ਜੋਸ਼ ਨਾਲ ਬਾਹਰ ਵੋਟ ਪਾ ਰਿਹਾ ਹੈ, ਉਹ ਸਾਡੀ ਹੀ ਵੋਟ ਜਿਹੜੀ ਬਾਹਰ ਨਿਕਲ ਕੇ ਵੋਟ ਪੈ ਰਹੀ ਹੈ ਤੇ ਵੱਡੀ ਗਿਣਤੀ 'ਚ ਸਾਨੂੰ ਵੋਟ ਪੈ ਰਹੀ ਹੈ। ਬਿਲਕੁਲ, ਇਹਨਾਂ ਨੇ ਪਿਛਲੇ ਪੰਤਾਲੀ ਦਿਨ ਜਿਹੜੀ ਮਿਹਨਤ ਕੀਤੀ ਹੈ ਮੇਰੇ ਵਰਕਰ ਸਾਹਿਬਾਨ ਨੇ, ਮੇਰੇ ਸਮੁੱਚੇ ਪਰਿਵਾਰ ਨੇ, ਕਾਂਗਰਸ ਦੇ ਵਰਕਰ ਤੇ ਲੀਡਰ ਸਾਹਿਬਾਨ ਨੇ, ਉਹਦਾ ਹੀ ਅੱਜ ਨਤੀਜਾ ਹੈ ਕਿ ਅਸੀਂ ਅੱਛੀ ਪੋਜੀਸ਼ਨ 'ਚ ਖੜ੍ਹੇ ਹਾਂ। ਦੇਖੋ ਜੀ, ਇਹਨਾਂ ਨੇ ਤਾਂ ਕੋਈ ਕੰਮ ਕੋਈ ਕੀਤਾ ਨਹੀਂ। ਅਖੀਰ 'ਚ ਹੁਣ ਇਹਨਾਂ ਨੂੰ ਇਹੋ ਜਿਹੀ ਗੱਲ ਗੱਲਾਂ ਯਾਦ ਆ ਗਈਆਂ ਤੇ ਬਾਪੂ ਬਾਦਲ ਤਾਂ ਉਦੋਂ ਨਾ ਯਾਦ ਆਇਆ ਜਦੋਂ ਪਿਛਲੇ ਕਿੰਨਾ ਸਮਾਂ ਨਿਕਲ ਗਿਆ ਸੀਗਾ। ਸੋ ਹੁਣ ਇਲੈਕਸ਼ਨਾਂ ਵੇਲੇ ਤਾਂ ਇਹ ਕਰਦੇ ਹੀ ਹੁੰਦੇ ਆ ਜਾਂ ਕੁਛ, ਪਰ ਇਹਦਾ ਕੀ ਅਸਰ? ਉਹ ਵੀ ਵਿਰੋਧੀਆਂ ਨੇ ਮੇਰੀ ਆਵਾਜ਼ 'ਚ ਬਣਾ ਕੇ ਕਿਸੇ ਨੇ ਗਲਤ ਕੱਢੀ ਹੈ, ਲੋਕੀ ਸਮਝ ਗਏ ਤੇ ਅਸੀਂ ਆਲਰੇਡੀ ਲਿਖਤਾ ਹੈਗਾ ਕਿ ਇਸ ਤੇ ਪਰਚਾ ਹੋਣਾ ਚਾਹੀਦਾ ਤੇ ਇਲੈਕਸ਼ਨ ਕਮਿਸ਼ਨ ਨੂੰ ਲਿਖਤਾ ਕਿ ਕਾਰਵਾਈ ਹੋਣੀ ਚਾਹੀਦੀ। ਉਹ ਸਾਰਿਆਂ ਦੀ ਹੈ, ਇੱਕੋ ਬੰਦੇ ਦੀ ਆਵਾਜ਼ ਹੈ, ਸੋ ਇਸ ਕਰਕੇ ਪਤਾ ਹੀ ਹੈ ਕਿ ਮੁਫਤ।